ਕਦੀ ਕਦੀ ਤੁਹਾਨੂੰ ਇੱਦਾਂ ਮਹਿਸੂਸ ਹੁੰਦਾ ਕਿ ਕੋਈ ਗੱਲ ਆਪਾਂ ਜ਼ੋਰ ਦੇ ਨਾਲ ਜਾਂ ਬੋਲ ਕੇ ਨਹੀਂ ਕਹੀ, ਪਰ ਫਿਰ ਵੀ ਉਹ ਕੋਈ ਸੁਣ ਲੈਂਦਾ ਆ। ਜੋ ਸਾਡੇ ਮਨ ਦੀ ਖੁਆਇਸ਼ ਆ, ਉਹ ਆਪਾਂ ਕਿਸੇ ਦੇ ਨਾਲ ਸਾਂਝੀ ਵੀ ਨਹੀਂ ਕੀਤੀ, ਪਰ ਫਿਰ ਵੀ ਉਹ ਪੂਰੀ ਹੋ ਜਾਂਦੀ ਆ। ਮੰਨ ਲਓ ਆਪਾਂ ਅੱਖਾਂ ਬੰਦ ਕਰਕੇ ਕੁਝ ਵੀ ਸੋਚਿਆ ਅਤੇ ਕੁਛ ਸਮੇਂ ਬਾਅਦ ਉਹ ਚੀਜ਼ ਸਾਡੇ ਨਾਲ ਹੋ ਜਾਂਦੀ ਆ ਜਾਂ ਉਹ ਚੀਜ਼ ਸਾਡੇ ਸਾਹਮਣੇ ਹੁੰਦੀ ਆ। ਇੱਦਾਂ ਦੀ ਅਵਸਥਾ ਦੇ ਵਿੱਚ ਮਨ ਹਮੇਸ਼ਾ ਹੈਰਾਨ ਹੋ ਜਾਂਦਾ ਕਿ ਇਹ ਚਮਤਕਾਰ ਕਿੱਥੋਂ ਹੋ ਗਿਆ। ਹੁਣ ਮਨ ਇੱਥੇ ਸੋਚਦਾ ਕਿ ਕੀ ਮੇਰੀ ਗੱਲ ਕਿਸੇ ਨੇ ਸੁਣੀ ਆ? ਆਪਾਂ ਕਈ ਵਾਰ ਆਪਣੇ ਜ਼ਿੰਦਗੀ ਤੋਂ ਕੁਛ ਨਾ ਕੁਛ ਚਾਹੁੰਦੇ ਹਾਂ, ਪਰ ਉਹਨੂੰ ਮੰਗਣ ਦਾ ਜੋ ਆਪਣਾ ਢੰਗ ਆ ਉਹ ਗਲਤ ਹੁੰਦਾ। ਆਪਾਂ ਸੋਚਦੇ ਹਾਂ ਕਿ ਅਸੀਂ ਠੀਕ ਹਾਂ, ਪਰ ਅਸਲ ਦੇ ਵਿੱਚ ਕੁਦਰਤ ਨੂੰ ਭੁਲੇਖਾ ਪਾਉਣ ਵਾਲੀ ਗੱਲ ਆ। ਜੋ ਇਹ ਕੁਦਰਤ ਆ ਉਹ ਸਾਡੇ ਬੋਲਾਂ ਦੇ ਨਾਲ ਨਹੀਂ, ਉਹ ਸਾਡੀਆਂ ਜੋ ਅੰਦਰ ਭਾਵਨਾਵਾਂ ਆ ਉਹਨਾਂ ਦੇ ਨਾਲ ਕਨੈਕਟ ਰਹਿੰਦਾ। ਕੁਦਰਤ ਜੋ ਸਾਡੇ ਅੰਦਰ ਬਿਲਕੁਲ ਸੂਖਮ ਤੋਂ ਸੂਖਮ ਵਿਚਾਰ, ਭਾਵਨਾਵਾਂ ਜਾਂ ਵਿਸ਼ੇ ਚੱਲਦੇ ਆ, ਉਹਨਾਂ ਨੂੰ ਸੁਣਦਾ ਆ। ਜੋ ਆਪਣੇ ਚੇਤਨਾ ਦੀ ਇੱਕ ਵਾਈਬ੍ਰੇਸ਼ਨ ਆ, ਵਾਈਬਸ ਆ, ਉਹਨਾਂ ਨੂੰ ਫੜਦਾ। ਇਸ ਲਈ ਆਪਾਂ ਦੇਖਿਆ ਨਾ ਕਿ ਕਈ ਬੰਦੇ ਥੋੜ੍ਹਾ ਨੈਗੇਟਿਵ ਸੋਚ ਰੱਖਦੇ ਆ। ਜਦੋਂ ਨੈਗੇਟਿਵ ਸੋਚ ਰੱਖਦੇ ਆ ਤਾਂ ਉਹਨਾਂ ਦੇ ਨਾਲ ਵੀ ਅਜਿਹਾ ਹੀ ਹੋਣਾ ਸ਼ੁਰੂ ਹੋ ਜਾਂਦਾ। ਜੋ ਚੰਗੀ ਸੋਚ ਰੱਖਦੇ ਆ ਉਹਨਾਂ ਦੇ ਨਾਲ ਹਮੇਸ਼ਾ ਚੰਗਾ ਚੰਗਾ ਹੁੰਦਾ ਰਹਿੰਦਾ। ਕਹਿਣ ਦਾ ਭਾਵ ਇਹ ਸੂਖਮ ਜਿਹੜੇ ਆਪਣੇ ਅੰਦਰ ਮਨ ਦੀਆਂ ਭਾਵਨਾਵਾਂ ਨੇ, ਜਿਹੋ ਜਿਹੀ ਉਹ ਵਾਈਬ੍ਰੇਸ਼ਨ ਹੋਵੇਗੀ, ਤਰੰਗਾਂ ਹੋਣਗੀਆਂ, ਉਹਦੇ ਕੁਦਰਤ ਚੱਲਦਾ। ਜੀਵਨ ਆਪਾਂ ਜੀਈ ਜਾਂਦੇ ਹਾਂ, ਜੋ ਆਪਾਂ ਨੂੰ ਦਿਸਦਾ ਆ, ਸੁਣਦਾ ਆ, ਜੋ ਆਪਾਂ ਬੋਲਦੇ ਹਾਂ, ਪਰ ਮਨ ਦੇ ਪਿੱਛੇ ਜਾਂ ਇੱਕ ਅੰਤਰਾਲ ਦੀ ਜਿਹੜੀ ਯਾਤਰਾ ਆ, ਅੰਤਰਗਤ ਦੀ ਯਾਤਰਾ ਆ, ਉਹਦੇ ਪਿੱਛੇ ਕੁਦਰਤ ਦੇ ਨਾਲ ਸਾਡਾ ਕੀ ਕੁਛ ਚੱਲਦਾ ਆ, ਇਹ ਬਹੁਤ ਹੀ ਇੱਕ ਗਹਿਰਾ ਵਿਸ਼ਾ ਆ। ਜੇ ਆਪਾਂ ਜਾਣਨਾ ਚਾਹੁੰਦੇ ਹਾਂ ਕਿ ਸਾਡੀਆਂ ਜੋ ਇੱਛਾਵਾਂ ਆ ਉਹ ਕਿਉਂ ਅਧੂਰੀਆਂ ਰਹਿ ਜਾਂਦੀਆਂ ਅਤੇ ਜੋ ਇਹ ਕੁਦਰਤ ਆ ਇਹ ਕਦੋਂ ਸਾਡੀ ਗੱਲ ਨੂੰ ਸੁਣਦਾ ਆ, ਤਾਂ ਇਸ ਵੀਡੀਓ ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਇਹ ਗੱਲਾਂ ਸਿਰਫ ਸੁਣਨ ਵਾਸਤੇ ਨਹੀਂ ਹੈ, ਅੰਤਰਗਤ ਉਤਰਨ ਵਾਸਤੇ ਹੈ। ਮਨ ਆਪਣੇ ਨੂੰ ਇਕਾਗਰ ਕਰਕੇ ਸੁਣਨਾ, ਇਹ ਸਿਰਫ ਤੁਹਾਡੇ ਵਾਸਤੇ ਹੈ। ਹੁਣ ਇਹ ਕੁਦਰਤ ਨੂੰ ਕਿਵੇਂ ਪਤਾ ਲੱਗਦਾ ਕਿ ਸਾਨੂੰ ਕੀ ਚਾਹੀਦਾ ਆ? ਇਸ ਗੱਲ ਦਾ ਜੋ ਉੱਤਰ ਆ ਉਹ ਉਸ ਅਵਸਥਾ ਦੇ ਵਿੱਚ ਲੁਕਿਆ ਆ ਜਿੱਥੇ ਮਨ ਇਕਾਗਰ ਹੋ ਜਾਂਦਾ, ਥਿਰ ਉਹ ਥਿਰ ਘਰ ਦੇ ਵਿੱਚ ਬੈਠ ਜਾਂਦਾ। ਜਦੋਂ ਜੀਵ ਪੂਰਨ ਧਿਆਨ ਦੇ ਵਿੱਚ ਬੈਠ ਜਾਂਦਾ, ਜਦੋਂ ਜੀਵ ਧਿਆਨ ਦੇ ਵਿੱਚ ਬਹਿ ਜਾਂਦਾ, ਉਦੋਂ ਜੋ ਵਿਚਾਰ ਆਉਂਦੇ ਆ ਉਹ ਸਾਡੀਆਂ ਇੱਛਾਵਾਂ ਨਹੀਂ ਹੁੰਦੀਆਂ, ਉਹ ਇੱਕ ਊਰਜਾ ਆ ਜੋ ਜੀਵ ਨੂੰ ਭਰਮਿਤ ਕਰਦੇ ਆ।
ਧਿਆਨ ਦੇ ਵਿੱਚ ਜਾਣ ਤੋਂ ਰੋਕਦੀ ਆ। ਇਹ ਕਾਲ ਹੀ ਹੈ ਜੋ ਸੂਖਮ ਵਿਚਾਰ ਦਿੰਦਾ ਹੈ। ਜਦੋਂ ਧਿਆਨ ਦੇ ਵਿੱਚ ਜੀਵ ਬੈਠਦਾ ਆ, ਅਨਹਦ ਸ਼ਬਦਾਂ ਨੂੰ ਸੁਣਦਾ ਆ, ਆਨੰਦਿਤ ਹੁੰਦਾ ਆ, ਮਨ ਨੂੰ ਰਸ ਆਉਂਦਾ ਆ। ਇਹੀ ਤੇ ਕੁਦਰਤ ਦੀ ਭਾਸ਼ਾ ਹੈ। ਜੀਵ ਹਰ ਸਮੇਂ ਕੁਛ ਨਾ ਕੁਛ ਸੋਚਦਾ ਰਹਿੰਦਾ, ਪਰ ਕੀ ਤੁਸੀਂ ਕਦੇ ਇਹ ਮਹਿਸੂਸ ਕੀਤਾ ਕਿ ਜਦੋਂ ਆਪਾਂ ਕੋਈ ਵੀ ਗੱਲ ਕੋਈ ਗਹਿਰਾਈ ਦੇ ਨਾਲ ਸੋਚਦੇ ਹਾਂ, ਉਹੀ ਗੱਲ ਕੰਮ ਵੇਲੇ ਕੁਵੇਲੇ ਸਾਡੇ ਜੀਵਨ ਦੇ ਵਿੱਚ ਉਤਰ ਆਉਂਦੀ ਆ, ਉਹ ਸੱਚ ਹੋ ਗਈ। ਕਿਉਂ? ਕਿਉਂਕਿ ਉਹ ਜਿਹੜੀ ਸੋਚ ਸੀ ਉਹ ਸਾਡੀ ਭਾਵਨਾ ਦੇ ਨਾਲ ਜੁੜ ਗਈ, ਅਤੇ ਜੋ ਸਾਡੀ ਭਾਵਨਾ ਆ ਉਹ ਕਿੱਥੇ ਬਦਲ ਗਈ? ਉਹ ਊਰਜਾ ਦੇ ਵਿੱਚ ਬਦਲ ਗਈ। ਬਸ ਇਹੀ ਊਰਜਾ ਕੁਦਰਤ ਨੂੰ ਸੰਕੇਤ ਦਿੰਦੀ ਆ। ਜਦੋਂ ਜੀਵ ਵਿਚਾਰ ਰਹਿਤ ਹੋ ਕੇ ਅਨਹਦ ਸ਼ਬਦਾਂ ਨੂੰ ਸੁਣਦਾ, ਉਦੋਂ ਪ੍ਰਾਰਥਨਾ ਇੱਕ ਆਦੇਸ਼ ਬਣ ਜਾਂਦੀ ਆ ਅਤੇ ਇਹੀ ਗੱਲ ਕੁਦਰਤ ਨੂੰ ਸੁਣਦੀ ਹੈ। ਪਰ ਉਸ ਅਵਸਥਾ ਵਿੱਚ ਹੁਣ ਪਹੁੰਚਣ ਵਾਸਤੇ ਜੀਵ ਹਰ ਸਮੇਂ ਮਾਇਆ ਦੇ ਜਾਲ ਦੇ ਵਿੱਚ ਫਸਿਆ ਰਹਿੰਦਾ ਆ। ਇੱਕ ਜੰਗਲ ਆ ਜੋ ਕਿ ਬਹੁਤ ਹੀ ਗਹਿਰਾ ਆ। ਸਾਡੇ ਅੰਦਰ ਤਰ੍ਹਾਂ ਤਰ੍ਹਾਂ ਦੀਆਂ ਭਾਵਨਾਵਾਂ ਹੁੰਦੀਆਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਮੰਗਦਾ ਤਾਂ ਹਰੇਕ ਕੋਈ ਜੀਵ ਆ, ਪਰ ਉਸ ਦੀਆਂ ਸਾਰੀਆਂ ਇੱਛਾਵਾਂ ਜਾਂ ਉਸ ਜੀਵ ਦੀ ਕੋਈ ਵੀ ਇੱਛਾ ਪੂਰੀ ਨਹੀਂ ਹੁੰਦੀ। ਜਦੋਂ ਕੋਈ ਵੀ ਚੀਜ਼ ਮੰਗਣੀ ਆ ਤਾਂ ਸਾਡਾ ਅੰਦਰ ਸ਼ਾਂਤ ਹੋਣਾ ਜ਼ਰੂਰੀ ਹੈ। ਜਿਸ ਦਾ ਅੰਦਰ ਸ਼ਾਂਤ ਹੈ ਉਹ ਕੁਝ ਵੀ ਮੰਗ ਸਕਦਾ ਹੈ। ਬਸ ਆਹੀ ਸਾਡੀ ਪ੍ਰੋਬਲਮ ਆ ਕਿ ਸਾਨੂੰ ਕੁਦਰਤ ਦੇ ਨਾਲ ਗੱਲ ਹੀ ਨਹੀਂ ਕਰਨੀ ਆਉਂਦੀ। ਜਿਹੜਾ ਜੀਵ ਹਜੇ ਆਪਣੇ ਆਪ ਦੇ ਨਾਲ ਹੀ ਬੈਠਣਾ ਸਿੱਖਿਆ ਨਹੀਂ, ਉਹ ਕੁਦਰਤ ਦੇ ਨਾਲ ਗੱਲ ਨਹੀਂ ਕਰ ਸਕਦਾ, ਉਹ ਕੁਦਰਤ ਦੀ ਭਾਸ਼ਾ ਨੂੰ ਵੀ ਨਹੀਂ ਸਮਝ ਸਕਦਾ। ਸਾਡੇ ਅੰਦਰ ਹਜੇ ਵਿਚਾਰਾਂ ਦਾ ਹੀ ਰੌਲਾ ਹੈ। ਜਦ ਤੱਕ ਕੋਈ ਵੀ ਜੀਵ ਅੰਦਰੋਂ ਸ਼ਾਂਤ ਨਹੀਂ ਹੁੰਦਾ, ਸਾਡੀਆਂ ਅੰਦਰਲੀਆਂ ਭਾਵਨਾਵਾਂ ਇਹ ਕੁਦਰਤ ਤੱਕ ਨਹੀਂ ਪਹੁੰਚਦੀਆਂ। ਸਾਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਜੋ ਅਸੀਂ ਮੰਗ ਰਹੇ ਹਾਂ, ਲਗਾਤਾਰ ਕੰਟੀਨਿਊ ਬੋਲ ਬੋਲ ਕੇ ਮੰਗੀ ਜਾਂਦੇ ਹਾਂ ਕਿ ਕੀ ਸਾਨੂੰ ਇਹ ਜ਼ਿੰਦਗੀ ਦੇ ਵਿੱਚ ਚਾਹੀਦਾ ਵੀ ਹੈ, ਕਿੰਨੀ ਕੁ ਲੋੜ ਹੈ। ਇਹ ਇੱਛਾ ਜੋ ਸਾਡੇ ਅੰਦਰ ਪ੍ਰਗਟ ਹੋਈ ਆ ਸੰਸਾਰਿਕ, ਇਹ ਮਨੋਂ ਨਹੀਂ ਪ੍ਰਗਟ ਹੋਈ, ਇਹ ਸੰਸਾਰ ਨੂੰ ਦੇਖ ਦੇਖ ਕੇ ਹੀ ਪ੍ਰਗਟ ਹੋਈ ਆ। ਆਪਣੇ ਆਲੇ ਦੁਆਲੇ ਨੂੰ ਦੇਖ ਕੇ, ਆਪਣੇ ਗੁਆਂਢੀ ਨੂੰ ਵੇਖ ਕੇ, ਆਪਣੇ ਰਿਸ਼ਤੇਦਾਰਾਂ ਨੂੰ ਦੇਖ ਕੇ, ਆਪਣੇ ਦੋਸਤਾਂ ਨੂੰ ਦੇਖ ਕੇ, ਆਪਣੇ ਭੈਣ ਭਰਾਵਾਂ ਨੂੰ ਦੇਖ ਕੇ ਸਾਡੇ ਅੰਦਰ ਜੋ ਇੱਛਾ ਜਾਗੀ ਆ, ਇਹ ਸਾਡੀ ਖੁਦ ਦੀ ਭਾਵਨਾ ਨਹੀਂ ਹੈ। ਸਾਨੂੰ ਇਹ ਹੀ ਨਹੀਂ ਪਤਾ ਕਿ ਜੋ ਮੈਂ ਮੰਗਿਆ ਕੀ ਮੰਗਣ ਯੋਗ ਹੈ ਜਾਂ ਨਹੀਂ। ਜੇ ਆਪਾਂ ਇਹਨਾਂ ਪ੍ਰਸ਼ਨਾਂ ਨੂੰ ਬੜੇ ਧਿਆਨ ਦੇ ਨਾਲ ਦੇਖੀਏ ਤਾਂ ਸੱਚ ਜਾਣਿਓ ਅਸੀਂ ਮੰਗਣਾ ਬੰਦ ਕਰ ਦੇਵਾਂਗੇ। ਆਪਾਂ ਵੇਖਿਆ ਕਿ ਸਾਰੀ ਦੁਨੀਆ ਮੰਗਦੀ ਪਈ ਆ, ਪਰ ਉਹ ਕੁਦਰਤ ਤੋਂ ਨਹੀਂ ਮੰਗਦੀ ਪਈ, ਉਹ ਆਪਣੇ ਆਪ ਤੋਂ ਮੰਗੀ ਜਾਂਦੀ। ਸਭ ਤੋਂ ਪਹਿਲਾਂ ਅੰਦਰੋਂ ਸ਼ਾਂਤ ਹੋ ਕੇ ਬੈਠਣਾ ਆ। ਸ਼ਾਂਤ ਹੋਣ ਵਾਸਤੇ ਸਿਮਰਨ ਹੈ, ਆਪਣੇ ਆਪ ਨੂੰ ਸ਼ਾਂਤ ਕਰਨਾ, ਵਿਚਾਰਾਂ ਤੋਂ ਮੁਕਤ ਕਰਨਾ, ਉਸ ਘੜੀਆਂ ਦਾ ਆਨੰਦ ਮਾਣਨਾ ਜਿੱਥੇ ਮਨ ਦੇ ਵਿਚਾਰਾਂ ਦਾ ਸਟੋਪ ਲੱਗ ਗਿਆ, ਮਨ ਹੁਣ ਪ੍ਰੈਜ਼ੈਂਟ ਦੇ ਵਿੱਚ ਆ।
ਬਸ ਕੁਝ ਨਾ ਕੁਝ ਸੁਣੀ ਜਾਂਦਾ। ਤੇ ਸੁਣਦਾ ਕੀ ਹੈ? ਜੋ ਅੰਦਰੋਂ ਆਪਣੇ ਆਪ ਉਹ ਅਨਹਦ ਸ਼ਬਦ ਚੱਲਦੇ ਪਏ ਨੇ। ਜਦੋਂ ਕਿਸੇ ਜੀਵ ਦੇ ਅੰਦਰ ਸ਼ਾਂਤੀ ਆ ਜਾਂਦੀ, ਟਿਕਾਊ ਆ ਜਾਂਦਾ, ਫਿਰ ਕੁਦਰਤ ਉਸ ਜੀਵ ਦੇ ਅੰਦਰ ਚੱਲਣ ਵਾਲੀਆਂ ਗਤੀਵਿਧੀਆਂ ਨੂੰ ਜਾਂ ਭਾਵਨਾਵਾਂ ਨੂੰ ਦੇਖਦਾ ਆ ਤੇ ਉਹਨਾਂ ਨੂੰ ਪੂਰਾ ਕਰਦਾ ਆ। ਉੱਥੇ ਬੋਲਣ ਦੀ ਲੋੜ ਨਹੀਂ ਹੁੰਦੀ, ਸ਼ਬਦਾਂ ਦੀ ਕੋਈ ਵੀ ਲੋੜ ਨਹੀਂ ਹੈ, ਜ਼ੁਬਾਨ ਦੀ ਲੋੜ ਨਹੀਂ ਪੈਂਦੀ। ਉੱਥੇ ਸਿਰਫ ਇੱਕ ਊਰਜਾ ਆ ਜੋ ਇਹ ਸਾਰਾ ਕੰਮ ਕਰਦੀ ਆ, ਜੋ ਸਾਡੀਆਂ ਤਰੰਗਾਂ ਦੇ ਨਾਲ ਦਿਸ਼ਾ ਤੈਅ ਕਰਦੀ ਆ। ਹੁਣ ਇਸ ਕੁਦਰਤ ਨੇ ਤਾਂ ਸਾਡੀ ਜਿਹੜੀ ਚੇਤਨਾ ਆ ਉਹਦੇ ਨਾਲ ਮੇਲ ਖਾਣਾ ਆ, ਤੇ ਸਾਡੀ ਚੇਤਨਾ ਕਿੱਥੇ ਜਾ ਕੇ ਜਾਗੂਗੀ, ਕਿੱਥੇ ਇੱਕ ਹੋਊਗੀ, ਕਿੱਥੇ ਇਕਾਗਰ ਹੋਊਗੀ? ਜਦੋਂ ਆਪਾਂ ਧਿਆਨ ਦੇ ਵਿੱਚ ਬੈਠ ਜਾਂਦੇ ਹਾਂ, ਬਹੁਤ ਹੀ ਗਹਿਰਾਈ ਦੇ ਵਿੱਚ ਉਤਰ ਜਾਂਦੇ ਹਾਂ, ਮਨ ਜਾਗਰਤ ਅਵਸਥਾ ਦੇ ਵਿੱਚ ਹੈ, ਸਾਰੇ ਹੀ ਤਰ੍ਹਾਂ ਦੀਆਂ ਆਵਾਜ਼ਾਂ ਆਪਾਂ ਸੁਣ ਲੈਂਦੇ ਹਾਂ, ਇਸ ਤੋਂ ਵੀ ਪਾਰ ਚਲੇ ਜਾਂਦੇ ਹਾਂ, ਫਿਰ ਸਾਡੀ ਚੇਤਨਾ ਕੁਦਰਤ ਦੇ ਨਾਲ ਮੇਲ ਖਾਂਦੀ ਆ, ਉਹਦੀ ਭਾਸ਼ਾ ਦੇ ਨਾਲ। ਇਸ ਅਵਸਥਾ ਤੱਕ ਵਡਭਾਗੀ ਜੀਵ ਪਹੁੰਚਦੇ ਨੇ, ਪਰ ਉੱਥੇ ਜਾਂਦੇ ਜਾਂਦੇ ਕੋਈ ਵੀ ਇੱਛਾ ਰਹਿ ਨਹੀਂ ਜਾਂਦੀ, ਕਿਉਂਕਿ ਇੱਥੋਂ ਸ਼ਬਦਾਂ ਦੀ ਚੋਟ ਵੱਜੀ ਹੁੰਦੀ ਆ। ਵਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਉੱਤੇ ਜਾ ਕੇ ਸਿਰਫ ਇੱਕੋ ਇੱਛਾ ਹੈ ਕਿ ਸਾਨੂੰ ਤੁਹਾਡੇ ਦੀਦਾਰ ਚਾਹੀਦੇ ਨੇ, ਸਾਨੂੰ ਉਹ ਨਾਮ ਚਾਹੀਦਾ ਹੈ ਜਿਹਦੇ ਨਾਲ ਸਾਡੇ ਅੰਦਰ ਠੰਡਕ ਪਵੇ, ਸਾਡੇ ਸਿਰ ਦੇ ਉੱਤੋਂ ਬੋਝ ਲਹੇ, ਸਾਡੇ ਮਨ ਦਾ ਇਸ਼ਨਾਨ ਹੋਵੇ। ਇਹ ਨਾਮ ਮੰਗਣ ਦੀ ਜੋ ਅਵਸਥਾ ਆ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸ਼ਾਂਤ ਕਰਨਾ ਆ ਤੇ ਫੇਰ ਮੰਗਣਾ ਆ।